ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਅੱਜ ਇੱਕ ਜਰਮਨ ਦਾ ਟਰੈਕਟਰ ਦਿਖਾ ਰਹੇ ਹਾਂ, ਜਿਹੜਾ ਕਿ 1951 ਮਾਡਲ ਹੈ। ਤੇ ਇਹ ਟਰੈਕਟਰ ਦੇ ਮਾਲਕ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਇਸ ਟਰੈਕਟਰ ਦੇ ਬਾਰੇ ਹੋਰ ਆਪਾਂ ਜਾਣਕਾਰੀ ਲੈਂਦੇ ਹਾਂ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਦੀਪ ਸਿੰਘ ਹੈ ਜੀ ਮੇਰਾ ਨਾਮ।
ਕਿਹੜੇ ਪਿੰਡ 'ਚ ਖੜੇ ਹਾਂ ਆਪਾਂ?
ਮਾਣੂਕਾ ਚੱਕ ਜੀ।
ਤੇ ਆਹ ਟਰੈਕਟਰ ਬਾਰੇ ਸਾਨੂੰ ਦੱਸੋ ਜੀ ਥੋੜ੍ਹੀ ਜਿਹੀ ਜਾਣਕਾਰੀ।
ਇਹ ਟਰੈਕਟਰ ਜੀ 1951 ਮਾਡਲ ਹੈ ਜੀ।
ਅੱਛਾ ਜੀ।
ਤੇ ਜਰਮਨ ਆਸਟਰੀਆ ਮੁਲਕ, ਉਹਨਾਂ ਦਾ ਮੁਲਕਾਂ ਦਾ ਬਣਿਆ ਹੋਇਆ।
ਠੀਕ ਹੈ।
ਤੇ ਆਪਾਂ ਲਿਆ ਸੀ 74 ਚ, 1900 ਚ।
ਠੀਕ ਹੈ।
ਇਹਦਾ ਨੰਬਰ ਹੈਗਾ ਗੁਜਰਾਤ ਦਾ, GJ 522।
ਠੀਕ ਹੈ।
ਹਾਂ, ਤੇ ਬਾਕੀ ਇਹ ਮਤਲਬ ਚੱਲਣ ਚੁੱਲਣ 'ਚ ਠੀਕ ਹੈ, ਠੰਭਾ ਸੀ ਉਹ ਜਦੋਂ ਲਿਆਂਦਾ ਸੀ ਉਸ ਟਾਈਮ ਤੇ। ਕੱਲਾ ਕੁਤਰਾ ਹੀ ਕਰਦੇ ਸੀ ਕਣਕ ਦਾ।
ਅੱਛਾ।
ਅੱਜ ਤੋਂ ਤਕਰੀਬਨ 1973, 74 ਚ।
ਠੀਕ ਹੈ।
ਉਸ ਤੋਂ ਬਾਅਦ ਫਿਰ ਇਹ ਟਰੈਕਟਰ ਹੋਰ ਹੋਣੇ ਕਰਕੇ ਹੁਣ ਰਿਟਾਇਰ ਕਰਤਾ ਤੇ ਖੜਾ ਹੈ ਇਸ ਤਰ੍ਹਾਂ।
ਤੇ ਤੁਸੀਂ ਇਹ ਕਿੱਥੋਂ ਖਰੀਦਿਆ ਸੀ?
ਇਹ ਲੈਂਦੇ ਕਿੱਕਰ ਖੇੜਾ ਜੀ।
ਕਿੱਥੋਂ?
ਕਿੱਕਰ ਖੇੜਾ ਪਿੰਡ ਹੈ।
ਕਿੱਕਰ ਖੇੜਾ।
ਅਬੋਹਰ, ਅਬੋਹਰ ਕੋਲੇ, ਹਾਂ।
ਅਬੋਹਰ ਕੋਲੋਂ।
ਹਾਂਜੀ, ਉੱਥੋਂ ਲੈਂਦਾ ਸੀ।
ਉੱਥੋਂ ਲਿਆ ਸੀ। ਕਿੰਨੇ ਦਾ ਲਿਆ ਸੀ ਤੁਸੀਂ?
ਇਹ ਉਸ ਟਾਈਮ ਤੇ 11,500 ਦਾ ਲੈਂਦਾ ਸੀ।
11.5 ਦਾ।
1974 ਚ ਜੀ।
ਠੀਕ ਹੈ।
ਹਾਂਜੀ।
ਤੇ ਇਹਦੀ ਕੋਈ ਖਾਸੀਅਤ ਦੱਸੋ ਟਰੈਕਟਰ ਦੀ।
ਇਹਦਾ ਖਾਸੀਅਤ ਤਾਂ ਇਹ ਜਿਹੜੇ ਆਮ ਟਰੈਕਟਰ ਤਾਂ ਬੁਸ਼ਾਂ 'ਚ ਹੁੰਦੇ, ਇਹ ਬੇਅਰਿੰਗਾਂ 'ਚ ਕਰੈਂਕ ਦੀ।
ਕੀ ਫਰਕ ਸੀ ਇਹਦਾ? ਅੱਛਾ।
ਇਹਦਾ ਤੇਲ ਦਾ ਖਰਚਾ ਘੱਟ ਹੈ, ਖਿਚਾਈ ਜ਼ਿਆਦਾ ਇਸ ਨੂੰ ਆਮ ਟਰੈਕਟਰ ਨਾਲੋਂ।
ਠੀਕ ਹੈ।
ਹਾਂ, ਤੇ ਇਸ ਤਰ੍ਹਾਂ ਬਾਕੀ ਇਹਦਾ ਕੋਈ ਐਡੀ ਕੋਈ ਟੁੱਟ ਭੱਜ ਨਹੀਂ, ਗੇਅਰ ਗੂਰ ਦੇ ਓਰੀਜਨਲ ਨਾਲ ਦਾ ਹੀ ਹੈ। ਕੋਈ ਇਸ ਤਰ੍ਹਾਂ ਕੋਈ ਸ਼ਿਕਾਇਤ ਨਹੀਂ ਆਉਂਦੀ। ਜਿੰਨੇ ਵੀ ਇਹਦੇ ਛੇ ਤਾਂ ਫਾਰਵਰਡ ਗੇਅਰ ਹੈ, ਪੰਜ ਤਾਂ, ਛੇਵਾਂ ਰਿਵਰਸ ਹੈ।
ਅੱਛਾ।
ਔਰ ਜਿਹੜਾ ਗੇਅਰ ਤੁਸੀਂ ਕੋਈ ਵੀ ਲਾਓਗੇ, ਬਾਕੀ ਸਾਰੇ ਲੌਕ ਹੋ ਜਾਣਗੇ।
ਬਾਕੀ ਲੌਕ ਹੋ ਜਾਣਗੇ?
ਹਾਂ, ਬਾਕੀ ਗੇਅਰ।
ਇੱਕ ਲਾਵਾਂਗੇ।
ਹਾਂ, ਇੱਕ ਲਾਵਾਂਗੇ, ਹਾਂ।
ਠੀਕ ਹੈ। ਤੇ ਤੁਸੀਂ ਹੁਣ ਇਹ ਨਿਸ਼ਾਨੀ ਵਜੋਂ ਹੀ ਰੱਖਿਆ?
ਹਾਂ, ਨਿਸ਼ਾਨੀ ਵਜੋਂ ਜੀ, ਹਾਂਜੀ।
ਤੇ ਇਹ ਸਟਾਰਟ ਇਹਦੇ ਹੈਂਡਲ ਨਾਲ ਹੁੰਦਾ ਸੀ?
ਹੈਂਡਲ ਨਾਲ ਵੀ ਹੁੰਦਾ ਸੀ, ਸੈਲਫ ਹੀ, ਦੋਨੇ ਕੰਮ ਸੀ।
ਦੋਨੇ ਕੰਮ ਹੀ?
ਹਾਂ, ਹੀਟਰ ਲਾ ਕੇ ਹੈਂਡਲ ਨਾਲ ਹੋ ਜਾਂਦਾ ਸੀ।
ਅੱਛਾ।
ਹਾਂ, ਸਟਾਰਟਿੰਗ ਸਟੂਟਿੰਗ ਕੋਈ ਦਿੱਕਤ ਨਹੀਂ ਸੀ।
ਕੋਈ ਦਿੱਕਤ ਨਹੀਂ?
ਹਾਂਜੀ, ਹਾਂਜੀ।
ਤੁਸੀਂ ਚਲਾਉਂਦੇ ਰਹੇ ਹੋ?
ਹਾਂ, ਚਲਾਉਂਦੇ ਰਹੇ, ਵਾਧੂ ਚਲਾ।
ਠੀਕ।
ਹਾਂਜੀ।
ਤੇ ਇਹਨੂੰ ਹੁਣ ਦੁਬਾਰਾ ਕੋਈ ਰਿਪੇਅਰ ਜਾਂ ਤਿਆਰ ਕਰਨ ਬਾਰੇ ਨਹੀਂ ਸੋਚਿਆ ਜੀ?
ਨਹੀਂ, ਦੁਬਾਰੇ ਰਿਪੇਅਰ ਤਾਂ ਸੋਚਿਆ ਨਹੀਂ, ਵੈਸੇ ਸੋਚ ਤਾਂ ਆਪ ਹੀ ਖੁਦ ਹੀ ਕਰਦੇ ਸੀ, ਕੰਮ ਕਰਦੀ ਸੀ।
ਅੱਛਾ।
ਮੇਰੀ IT ਕਿਤੇ ਬੈਠਾ ਸੀ 70 71 ਚ।
ਠੀਕ ਹੈ।
ਹਾਂ।
ਦੋਸਤੋ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ, ਕਿਉਂਕਿ ਇਦਾਂ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਅੱਜ ਕੱਲ੍ਹ ਮੁਸ਼ਕਲ ਦੇ ਨਾਲ ਹੀ ਮਿਲਦੀਆਂ ਨੇ, ਤੇ ਅੱਗੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।